ਗੱਲ ਕੀਤੀ ਆ, ਕਿੱਦਣ ਦਾ ਜਾ ਕੇ ਦਿੱਲੀ ਮੂਹਰੇ ਧਰਨਾ ਲਾਇਆ ਹੈ ਕਿ ਸਾਡਾ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, 90% ਕੁਰਬਾਨੀਆਂ ਦਿੱਤੀਆਂ, ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੀਆਂ ਮੰਗਾਂ, ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ? ਦੱਸੇ ਦੇਵੇ ਪੰਜਾਬ ਦਾ ਮੁੱਖ ਮੰਤਰੀ ਜਵਾਬ। ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ, ਤੀਜੇ ਦਿਨ ਕਿਤੇ ਕੇਜਰੀਵਾਲ ਨੂੰ ਛੁਡਾਉਣ ਲਈ ਧਰਨਾ ਲਾਉਣ ਲਈ ਜਾਂਦਾ, ਕਿਤੇ ਸੰਜੇ ਸਿੰਘ ਨੂੰ ਘਰੇ ਵੋਟਾਂ ਮੰਗਣ ਲਈ ਦਿੱਲੀ ਦੇ ਵਿੱਚ ਜਾਂਦੇ ਨੇ, ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ? ਇਸ ਕਰਕੇ ਅੱਜ ਹਰੇਕ ਵਰਗ ਆ ਜਿਹੜਾ ਅੱਜ ਦੁਖੀ ਆ। ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ, ਆਪਣੇ ਹੱਕਾਂ ਦੀ ਗੱਲ ਕਰਦਾ, ਆਪਣੇ ਪੰਥ ਦੀ ਗੱਲ ਕਰਦਾ, ਆਪਣੀ ਕੌਮ ਦੀ ਗੱਲ ਕਰਦਾ, ਚੱਲ ਜੇਲ੍ਹ 'ਚ ਜਾਂ ਫਿਰ ਚੱਕੋ ਮਰਵਾ ਦਿੱਤਾ ਜਾਂਦਾ। ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਇਕੱਠ ਕੀਤਾ ਗਿਆ, ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ, ਸਾਡੇ ਨੌਜਵਾਨਾਂ ਵੱਲੋਂ ਸਾਡਾ ਪੂਰਨ ਸਮਰਥਨ ਹੈ। ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕਹਾਉਣ ਵਾਲੇ, ਖੇਤਰੀ ਪਾਰਟੀ ਕਹਾਉਣ ਵਾਲੇ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਦੂਜੇ ਤੀਜੇ ਦਿਨ ਉਹ ਅੰਮ੍ਰਿਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਬਿਆਨ ਦਿੰਦਾ ਸੁਖਬੀਰ ਬਾਦਲ ਦੇ। ਅੱਜ ਤੇਰਾ 20,000 ਆਗੂ ਤਾਂ 15 ਤੋਂ 20,000 ਆਗੂ ਤੇਰਾ ਹੋਣਾ ਨਹੀਂ, ਵੈਸੇ 10,000 ਆਗੂ ਹੈ ਤੇਰਾ ਪੂਰੇ ਪੰਜਾਬ ਦੇ ਵਿੱਚ। ਮੈਂ ਕਹਿਣਾ ਚਾਹੁੰਦਾ, ਜੇ ਤੂੰ ਆਪਣਾ ਕੱਖ ਬਚਾਉਣਾ ਚਾਹੁੰਦਾ, ਤੂੰ ਰੋਜ਼ ਹੀ ਗੱਲ ਕਰਦਾ ਕਿ ਅਕਾਲੀ ਦਲ ਦਾ ਬੜਾ ਵੱਡਾ ਸੰਘਰਸ਼ ਰਿਹਾ, ਬੜਾ ਵੱਡਾ ਯੋਗਦਾਨ ਪਾਇਆ ਪੰਜਾਬ ਲਈ, ਅਸੀਂ ਵੀ ਮੰਨਦੇ ਹਾਂ, ਸਾਡੇ ਵੀ ਦਾਦਿਆਂ ਨੇ ਜੇਲ੍ਹਾਂ ਕੱਟੀਆਂ ਅਕਾਲੀ ਦਲ ਲਈ, ਯੋਗਦਾਨ ਪਾਇਆ। ਪਰ ਜੇ ਤੂੰ ਚਾਹੁੰਦਾ ਅਕਾਲੀ ਦਲ ਬਚਾਉਣਾ ਤਾਂ ਤੈਨੂੰ ਮੈਂ ਐਲਾਨ ਕਰਦਾ, ਤੈਨੂੰ ਚੈਲੰਜ ਕਰਦਾ, ਤੇਰਾ 10-15 ਹਜ਼ਾਰ ਜਿੰਨਾ ਆਗੂ ਹੈ, ਜਿਨ੍ਹਾਂ ਦੇ ਸਿਰ ਤੇ ਤੂੰ 5 ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ, ਬੰਦੀ ਸਿੰਘਾਂ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਚਲਾ ਕੇ ਦਿਖਾ ਦੇ, ਤਾਂ ਤੇਰਾ ਕੱਖ ਬਚ ਜੂ। ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬੰਦ ਕਰ ਦੇ ਪੰਜਾਬ ਦੇ ਵਿੱਚੋਂ। ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੁਹਾਨੂੰ ਸਭ ਨੂੰ ਪਤਾ ਹੈ। ਜੋ ਕੁਝ ਤੁਸੀਂ ਅਕਾਲ ਤਖਤ ਨੂੰ, ਅੱਜ ਦੋ ਇਕੱਠ ਹੋਏ ਨੇਗੇ ਇਸ ਮੁਕਤਸਰ ਦੀ ਧਰਤੀ ਤੇ, ਇੱਕ ਤਾਂ ਉਹ ਇਕੱਠ ਹੋਇਆ ਜਿਹੜਾ ਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਈ ਖੜਾ, ਦੂਜਾ ਇਕੱਠ ਉਹ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ। ਉਹ ਇਕੱਠ ਆ ਹੈ, ਉਹ ਤੁਸੀਂ ਜਾਗਦੇ ਜ਼ਮੀਰਾਂ ਵਾਲੇ ਲੋਕ ਹੋ। ਇਹਨਾਂ ਨੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਉਹ ਸੈਂਟਰ ਸਰਕਾਰ ਨਾਲ ਹੈ ਤੇ ਉਹ ਪੰਜਾਬ ਸਰਕਾਰ ਨਾਲ ਹੈ। ਅਸੀਂ ਇਹਨਾਂ ਦੀ ਮੰਜੀ ਪੀੜ੍ਹੀ ਉਸ ਤਰ੍ਹਾਂ ਠੋਕਾਂਗੇ, ਤੁਸੀਂ ਦੇਖਦੇ ਜਾਇਓ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਅੱਗ ਮਚਾ ਦਾਂਗੇ। ਇਹਨਾਂ ਬੇਈਮਾਨਾਂ ਦਾ ਤਖਤ ਤਾਜ ਸਭ ਖੋਹ ਕੇ ਪਰਾਂ ਮਾਰਾਂਗੇ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ, ਜੇਲ੍ਹਾਂ 'ਚ ਸੁਟਾਇਆ, ਝੂਠੇ ਪਰਚੇ ਪਾਏ ਨੇ। ਮੈਨੂੰ ਮੀਡੀਆ ਜਵਾਬ ਦੇ ਦੇ, ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ, ਕੀ ਤੁਹਾਡੇ ਨਾਲ ਧੱਕਾ ਹੋ ਨਹੀਂ ਰਿਹਾ? ਕੀ ਤੁਹਾਡੇ ਨਾਲ ਧੱਕੇ ਨਾਲ ਆਪਣੀ ਹਕੂਮਤ ਚਲਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਉੱਪਰ? ਜਿੰਨੇ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਉਹ ਜਵਾਬ ਦੇ ਦੇਣ, ਐਸਐਸਪੀ ਜਵਾਬ ਦੇ ਦੇ, ਡੀਐਸਪੀ ਜਵਾਬ ਦੇ ਦੇ, ਜਿੱਡੇ ਵੀ ਵੱਡੇ ਅਧਿਕਾਰੀ ਨੇ ਉਹ ਵੀ ਜਵਾਬ ਦੇ ਦੇਣ। ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ। ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਨਾ ਦਿੱਤੇ ਹੁੰਦੇ, ਹੱਕਾਂ ਦੀ ਗੱਲ ਕੀਤੀ ਹੁੰਦੀ, ਨਾ ਅੱਜ ਧਰਨੇ ਲਾਉਣ ਦੀ ਲੋੜ ਸੀ, ਨਾ ਅੱਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀਗੀ। ਇਹਨਾਂ ਦੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ, ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਭਾਈ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਨੇ, ਅੱਜ ਸਾਡੇ ਕੋਲੇ ਐਮਪੀ ਸਰਬਜੀਤ ਜੀ ਖਾਲਸਾ ਜੀ ਬੈਠੇ ਨੇਗੇ। ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਦਬਣ ਝੁਕਣ ਦੀ ਲੋੜ ਨਹੀਂ। ਆਪਾਂ ਗੱਲ ਠੰਡੀ ਨਹੀਂ ਕਦੇ ਵੀ ਕਰਨੀ, ਆਪਾਂ ਗੱਲ ਆਪਣੇ ਹੱਕਾਂ ਦੀ ਹਿੱਕ ਡਾਹ ਕੇ ਗੱਲ ਕਰਨੀ ਹੈ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਗੱਲ ਕਹਿਣਾ ਚਾਹੁੰਦਾ, ਕੁਝ ਲੋਕਾਂ ਦੀਆਂ ਨਾਰਾਜ਼ਗੀਆਂ ਨੇ, ਮੈਂ ਵੀ ਵੋਟਾਂ ਮੰਗ ਕੇ ਗਿਆ, ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ, ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਹਿੱਕ ਡਾਹ ਕੇ ਪੰਜਾਬ ਦੀ ਗੱਲ ਕਰਨੀ ਹੈ, ਆਪਣੇ ਹੱਕਾਂ ਦੀ ਗੱਲ ਕਰਨੀ ਹੈ। ਇਸ ਕਰਕੇ ਇੰਨੇ ਕੁ ਮੈਂ ਉਮੀਦਾਂ ਲੈ ਕੇ ਆਇਆ, ਮੈਂ ਬੇਨਤੀਆਂ ਲੈ ਕੇ ਆਇਆ ਕਿ ਆਪਾਂ ਜਿਹੜੇ ਆਪਣੇ ਪੰਜਾਬ ਦੇ ਹੱਕ ਨੇ, ਪੰਥ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ, ਕਿਉਂਕਿ ਹੁਣ ਇਹਨਾਂ ਦੇ ਅੱਲੇ ਪੱਲੇ ਤਾਂ ਲੀਰਾਂ ਦੀ ਖਿੱਦੋ ਨੇ, ਸਭ ਖਿੰਡ ਚੁੱਕੇ ਨੇਗੇ। ਹੁਣ ਤੁਹਾਡੀ ਵਾਰੀ ਹੈ, ਤੁਸੀਂ ਕਿਵੇਂ ਪਹਿਰਾ ਦੇਣਾ ਸੱਚ ਤੇ, ਕਿਵੇਂ ਸੱਚ ਲਈ ਲੜਨਾ, ਇਹ ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਹੈ, ਜਿਹਦੇ ਕੋਲੇ ਆਪਣਾ ਇਹ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਜਾਂ ਆਪਣੀ ਸ਼ੋਹਰਤ ਕਮਾਉਣ ਲਈ ਆ ਰਿਹਾ, ਉਹ ਇਸ ਪਾਰਟੀ ਦੇ ਵਿੱਚ ਨਾ ਆਵੇ, ਕਿਉਂਕਿ ਹਿੱਕ ਡਾਹ ਕੇ ਲੜਨੀ ਪੈਣੀ ਆ। ਪਿੱਛੇ ਜੇ ਨਾ ਕੋਈ